ਹਾਂਜੀ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਕਿਵੇਂ ਲੱਗਦੇ ਆ ਆਪਣੇ ਫਿਰ ਦੇਸੀ ਬਲੌਗ? ਵੈਸੇ ਤਾਂ ਤੁਸੀਂ ਵਧੀਆ ਪਿਆਰ ਦਿੰਦੇ ਹੋ ਤੇ ਅੱਜ ਵੀ ਫਿਰ ਕਰਦੇ ਆ। ਅੱਜ ਲਾਈਆਂ ਸੀ ਆਪਾਂ ਕਾਲੀਆਂ ਕਾਲੀਆਂ ਐਨਕਾਂ ਤੇ ਥੱਲੇ ਹੈਗੀ ਚਿੱਟੀ ਦਾੜ੍ਹੀ ਤੇ ਲੱਗਦੀਆਂ ਘੈਂਟ ਕਿ ਨਹੀਂ, ਦੱਸਿਓ ਫਿਰ ਤੁਸੀਂ ਕਮੈਂਟ 'ਚ ਵੀ। ਤੇ ਚੱਲ ਪਏ ਆਪਾਂ ਅੱਜ ਫਿਰ ਸੁਬਾਹ ਦੀ ਸੈਰ, ਸੈਰ ਮਤਲਬ ਕੰਮ ਤੇ। ਤੇ ਦੇਖਿਓ ਫਿਰ ਕੀ ਗੱਲਬਾਤ ਹੁੰਦੀ ਆ ਤੇ ਕੀ ਅੱਜ ਕੀਤਾ, ਤੇ ਮਿਲਦੇ ਆ ਫਿਰ, ਆਜੋ ਫਿਰ।
ਤਾਂ ਰੋਜ਼ਾਨਾ ਦੀ ਤਰ੍ਹਾਂ ਪਹਿਲਾਂ ਆਪਾਂ ਗਏ ਟਿੱਲਾ ਬਾਬਾ ਫਰੀਦ, ਟੇਕਿਆ ਮੱਥਾ, ਲਿਆ ਆਸ਼ੀਰਵਾਦ। ਫਿਰ ਦੇਖੋ ਨਿਕਲੇ ਬਾਹਰ ਤਾਂ ਪੂਰੀਆਂ ਰੌਣਕਾਂ ਬਾਜ਼ਾਰ ਦੇ ਵਿੱਚ। ਮੌਸਮ ਠੀਕ ਸੀ ਤੇ ਪੂਰਾ ਟ੍ਰੈਫਿਕ ਤੇ ਪੂਰਾ ਬਾਜ਼ਾਰ ਭਰਿਆ ਹੋਇਆ। ਚਲੋ ਵੀ ਇਦੋਂ ਬਾਅਦ ਰਮਨ ਬਾਈ ਦਾ ਫੋਨ ਆਇਆ, ਕਹਿੰਦਾ ਮੇਰੇ ਕੋਲ ਆ, ਕੋਈ ਗੱਲਬਾਤ ਕਰਨੀ ਆ, ਮੈਨੂੰ ਬਲੌਗ 'ਚ ਲੈਂਦਾ ਹੀ ਕੋਈ ਨਹੀਂ। ਮੈਂ ਜਦੋਂ ਦੁਕਾਨ ਨੂੰ ਤੁਰਿਆ ਤੇ ਗਿਆ ਰਸਤੇ ਦੇ ਵਿੱਚ, ਤੇ ਜਾਂਦੇ ਨੂੰ ਬੈਠਾ ਪਤਾ ਨਹੀਂ ਕੀ ਗਲਾਸ ਦੇ ਵਿੱਚ ਪਾਈ ਬੈਠਾ ਤੇ ਘੋਲੀ ਜਾਵੇ। ਮੈਂ, ਤੂੰ ਕੀ ਜਾਦੂ ਮੰਤਰ ਜਿਹਾ ਮਾਰੀ ਜਾਂਦਾ? ਲੈ ਸਾਰੇ ਹੱਸ ਪਏ ਜਦੋਂ ਮੈਂ ਗਿਆ ਤੇ ਫਿਰ ਹੁਣ ਘੋਲ ਕੇ ਜੇ ਤੇ ਚਲੋ ਜੀ, ਕਹਿੰਦਾ ਵੀ ਢਿੱਡ ਵੇਖੋ ਕਿੱਡਾ ਬਾਹਰ ਨੂੰ, ਤੇ ਲੈ ਇਹ ਲੈ ਆ ਲੈ ਪੀ ਗਿਆ। ਕਹਿੰਦਾ ਲਓ ਜੀ ਸ਼ੂ ਮੰਤਰ, ਸ਼ੂ ਮੰਤਰ। ਫਿਰ ਮੈਂ ਕਿਹਾ ਹੁਣ ਫਿਰ ਮੈਂ ਗੱਲਬਾਤ ਕੀਤੀ, ਫਿਰ ਅੱਜ ਸੁਣਾਉਣ ਲੱਗ ਗਿਆ ਮੈਨੂੰ ਵਿਚਾਰ ਆ, ਸੁਣ ਲਓ ਵਿਚਾਰ ਇਹਦੇ।
ਬਾਰੇ ਵੀ ਦੱਸਿਆ ਗਿਆ ਤੇ ਸ਼ਰਾਬ ਦੇ ਜਿਹੜੇ ਹਾਨੀਕਾਰਕ ਚੀਜ਼ਾਂ ਨੇ, ਉਹਨਾਂ ਬਾਰੇ ਵੀ ਉਹਨਾਂ ਨੂੰ ਦੱਸਿਆ ਗਿਆ।
ਤੇ ਇਹਦੇ ਬਾਰੇ ਕੀ ਕਹਿਣਾ?
ਇਹ ਤਾਂ ਫਿਰ ਪੰਜਾਬੀਆਂ ਲਈ ਇਹ ਇੱਕ ਵਰਦਾਨ ਆ। ਚਾਹ ਤੋਂ ਬਿਨਾਂ ਤਾਂ ਪੰਜਾਬੀ ਹਿੱਲ ਨਹੀਂ ਸਕਦੇ। ਬਸ ਚਾਹ ਤੱਕ ਹੀ ਸੀਮਤ ਰਹਿਣਾ।
ਫਿਰ ਰਮਨ ਬਾਈ ਕੋਲ ਚਾਹ ਪੀ ਕੇ ਨਿਕਲ ਕੇ ਗਾਂਹ ਖਬਰ ਕਰਨ ਬਾਈ ਨਾਲ ਗਿਆ ਸੀ ਮਲੇਸ਼ੀਆ, ਗਾਂਹ ਡੌਂਕੀ ਨਾਲ ਮਲੇਸ਼ੀਆ ਭੇਜਤਾ, ਉਹਦੀ ਖਬਰ ਕੀਤੀ ਤੇ ਮਗਰੋਂ ਮਿਲ ਗਏ ਫਿਰ ਆਹ ਤਿੰਨ ਢਿੱਡਲ ਯਾਰ ਦੋ ਵੇ ਲੈ ਕਿਵੇਂ ਢਿੱਡ ਕੱਢੇ, ਕਿਵੇਂ ਚੌੜੇ ਖੜੇ ਆ। ਫਿਰ ਆ ਗਿਆ ਦਫ਼ਤਰ ਸਾਡਾ ਗੁਰਪ੍ਰੀਤ ਸਿੰਘ ਪੀਤਾ। ਲਓ ਜੀ ਕਰੋ ਦਰਸ਼ਨ ਪੀਤੇ ਦੇ, ਵਾਹ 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 ਵਾਹ। ਲੈ ਬੱਬੂ ਕਹਿੰਦਾ ਮੈਂ ਤਾਂ ਚਾਹ ਬਣਾਉਣਾ ਵਿੱਚ ਦੀ, ਲੈ ਇਹ ਹੱਡ ਸਮਾਈਲਿਆ ਦਿੰਦਾ ਸੀ। ਲੈ ਵਿੱਚ ਦੀ ਮਾਰੇ ਮੋਰੇ ਝਾਤੀਆਂ ਲਾਈਟ ਦੀ, ਲੈ ਕਹਿੰਦਾ ਬੂ ਮੈਂ ਡਰ ਗਈ। ਚਲੋ ਵੀ ਚਾਹ ਪੀਤੀ ਤੇ ਫੇਰ ਹੁਣ ਆਪਾਂ ਨੂੰ ਜਾਣਾ ਸੀ ਖੰਨੇ। ਲਓ ਵੀ।
ਹਾਂਜੀ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ? ਤੇ ਅੱਜ ਦੇ ਵਲੌਗ ਦੇ ਵਿੱਚ ਦਿਖਾਇਆ ਤੁਹਾਨੂੰ ਕੁਝ ਆਪਾਂ ਫਰੀਦਕੋਟ ਦਾ। ਤੇ ਅੱਜ ਚੱਲੇ ਸੀ ਆਪਾਂ ਖੰਨੇ ਅਮਲੋਹ ਆਪਦੇ ਸਹੁਰੇ, ਤੇ ਕਿਉਂਕਿ ਅੱਜ ਤੋਂ ਆਪਣੀ ਆਜ਼ਾਦੀ ਖਤਮ, ਤੇ ਹੁਣ ਚੱਲੇ ਆ ਸਹੁਰਿਆਂ ਦੇ ਬੱਚਿਆਂ ਨੂੰ ਲੈਣ। ਤੇ ਰਸਤੇ 'ਚ ਦਿਖਾਉਣੇ ਆ ਤੁਹਾਨੂੰ ਕੀ ਮਾਹੌਲ ਹੈ ਤੇ ਰਸਤਾ ਦਿਖਾਉਣੇ ਆ। ਚਲੋ ਵੀ ਆਜੋ ਫਿਰ, ਆਪਾਂ ਹੁਣ ਗੱਡੀ ਤੇ ਚੱਲੇ ਆ ਆਪਾਂ ਖੰਨੇ ਅਮਲੋਹ। ਚਲੋ ਆਜੋ ਫਿਰ।
ਲਓ ਵੀ ਕਰਾ ਲਈ ਟੈਂਕੀ ਫੁੱਲ ਤੇ ਆਪਾਂ ਨਿਕਲ ਪਏ ਹੁਣ ਫਰੀਦਕੋਟ ਤੋਂ ਖੰਨੇ ਵੱਲ ਨੂੰ। ਜਾਂਦਿਆਂ ਨੂੰ ਪਹਿਲਾਂ ਆਇਆ ਟੋਲ ਪਲਾਜ਼ਾ। ਲੈ ਵੀ ਮੈਂ ਕਿਹਾ ਅੱਜ ਤਾਂ ਆਪਣਾ ਕਾਰਡ ਚੱਲੂ ਚੱਲੂ, ਅੱਜ ਫੇਰ ਡੰਡਾ ਚੁਕਾਵਾਂਗੇ। ਚਲੋ ਜੀ ਅਸੀਂ ਖਿੱਚੀ ਗੱਡੀ, ਲੈ ਗਿਆ ਖਿੱਚ ਕੇ ਨੇੜੇ, ਲੈ ਗਿਆ ਫਿਰ ਨੇੜੇ ਖਿੱਚ ਕੇ ਤੇ ਉਹਨਾਂ ਦਾ ਡੰਡਾ ਹੈ ਹੀ ਨਹੀਂ, ਅੱਜ ਤਾਂ ਇਹਨਾਂ ਨੇ ਕਲੋਲ ਹੀ ਕਰਤੀ। ਲਓ ਵੀ ਫਿਰ ਆਪਾਂ ਅੱਗੇ ਨਿਕਲ ਪਏ ਤੇ ਜਾਂਦਿਆਂ ਜਾਂਦਿਆਂ ਨੂੰ ਜਦੋਂ ਪਹੁੰਚੇ ਮੋਗੇ ਨੇੜੇ, ਲੱਗ ਗਈ ਭੁੱਖ। ਮੈਂ ਕਿਹਾ ਚੱਲ ਫਿਰ ਬਿਜਲੀ ਘਰ ਕੋਲ ਰੁਕਿਆ ਤੇ ਉੱਥੇ ਬੜੇ ਵਧੀਆ ਸਟਾਲਾਂ ਲੱਗੀਆਂ ਬਾਈਆਂ ਦੀਆਂ, ਬਹੁਤ ਸੋਹਣੀਆਂ ਬਣਾਏ, ਬਹੁਤ ਚਿਰ ਦਾ ਕੰਮ ਚੱਲਦਾ। ਲਓ ਜੀ ਇੱਥੋਂ ਫਿਰ ਆਪਾਂ ਇੱਕ ਬਰਗਰ ਖਾਧਾ ਤੇ ਉੱਧਰੋਂ ਸੰਨੀ ਦਿਓਲ ਭਾਜੀ ਖੜੇ, ਕਹਿੰਦੇ ये 2.5 ਕਿਲੋ ਕਾ ਹਾਥ ਹੈ।
ਫਿਰ ਬਰਗਰ ਖਾਧਾ, ਬਰਗਰ ਬੜਾ ਸਵਾਦ ਸੀ, ਲੰਬਾ ਲੰਬਾ। ਆਪਣੇ ਫਰੀਦਕੋਟ ਨਹੀਂ ਮਿਲਦਾ ਇਹਦੇ ਨਾਲ ਦਾ, ਆਪਣੇ ਛੋਟੇ ਗੋਲ ਗੋਲ ਦੇ ਲੰਬਾ ਬੜਾ ਸੀ। ਇਹਨੂੰ ਮੈਂ ਖਾਧਾ ਯਮ ਯਮ ਕਰਕੇ। ਲੈ ਵੀ ਚੁੱਕੋ ਕਰ ਫਿਰ ਤੁਸੀਂ ਆ ਵੇਖੋ, ਇਹ ਹੱਲ ਚੱਲਦਾ ਮੂੰਹ ਵੇਖਿਆ, ਐਨਕਾਂ ਲਾਈਆਂ ਨਹੀਂ ਮੱਛਰੇ ਨੇ ਆਏ ਆ ਫਿਰ ਨਜ਼ਾਰੇ ਲੈ ਵੀ ਲੈ। ਨਿਊਡਲ ਆਉਂਦੇ ਬਾਹਰ ਨੂੰ ਭਾਜੀ, ਬੜਾ ਸਵਾਦ ਸੀ। ਚਲੋ ਜੀ ਖਾ ਪੀ ਕੇ ਫੇਰ ਪਾਏ ਆਪਾਂ ਚਾਲੇ, ਫਿਰ ਪਹੁੰਚੇ ਲੁਧਿਆਣੇ। ਟ੍ਰੈਫਿਕ ਬੜਾ ਬਈ, ਲੈ ਵੀ ਪੁਲ ਤੇ ਚੜ੍ਹ ਗਏ, ਟ੍ਰੈਫਿਕ ਹੀ ਟ੍ਰੈਫਿਕ। ਅੱਗੇ ਆ ਗਏ ਫਿਰ। ਲਓ ਜੀ ਫਿਰ ਆਪਾਂ ਖੰਨੇ ਰੋਡ ਤੇ ਪੈ ਗਏ ਤੇ ਆ ਗੁਰਦੁਆਰਾ ਸਾਹਿਬ ਆਉਂਦਾ ਵੀ ਕਮੈਂਟ ਕਰਕੇ ਦੱਸਿਓ ਕਿਹੜਾ ਗੁਰਦੁਆਰਾ ਸਾਹਿਬ ਹੈ। ਨਹੀਂ ਫਿਰ ਮੈਂ ਤਾਂ ਕੱਲ੍ਹ ਨੂੰ ਤੁਹਾਨੂੰ ਪੂਰੀ ਵੀਡੀਓ ਦਿਖਾਊਂਗਾ, ਮੈਂ ਬਹੁਤ ਵਾਰੀ ਗਿਆ, ਤੁਸੀਂ ਦੱਸਿਓ ਵੀ ਤੁਹਾਨੂੰ ਯਾਦ ਹੋਊ ਕਿਹੜਾ ਗੁਰਦੁਆਰਾ ਸਾਹਿਬ ਹੈ। ਜਦੋਂ ਥੋੜ੍ਹਾ ਅੱਗੇ ਗਏ ਤਾਂ ਇੱਕ ਹੋਇਆ ਭਾਈ ਐਕਸੀਡੈਂਟ, ਵਾਹਿਗੁਰੂ ਭਲੀ ਕਰੇ। ਤੇ ਲੱਗੇ ਪਏ ਸੀ ਸਾਈਡ 'ਤੇ, ਐਕਸੀਡੈਂਟ ਹੋਇਆ ਸੀ ਗੱਡੀ ਦਾ, ਤੇ ਵਾਹਿਗੁਰੂ ਭਲੀ ਕਰੇ। ਲਓ ਜੀ ਮਿੱਤਰੋ, ਅੱਗੇ ਵਧਦੇ ਆ। ਅੱਗੇ ਪਹੁੰਚ ਗਏ ਆਪਾਂ ਖੰਨੇ। ਲਓ ਜੀ ਖੰਨੇ ਹੋ ਗਈ ਐਂਟਰੀ ਤੇ ਇੱਥੇ ਵੇਖੋ ਪਹਿਲਾਂ ਹੀ ਜਗਾਈ ਬੈਠੇ ਲਾਈਟਾਂ ਨੂੰ, ਪਤਾ ਲੱਗ ਗਿਆ ਸਾਡੇ ਪ੍ਰਾਹੁਣਾ ਸਾਹਿਬ ਆ ਗਏ ਨੇ, ਇਸ ਕਰਕੇ ਇਹਨਾਂ ਨੇ ਪਹਿਲਾਂ ਹੀ ਲਾਈਟਾਂ ਛੱਡਤੀਆਂ। ਚਲੋ ਵੀ ਪੌਣਿਆਂ ਨੂੰ ਘਰ ਜਾਂਦੇ ਹਾਂ ਘਰ ਨੂੰ। ਚਲੋ ਟਾਟਾ ਬਾਏ, ਓਕੇ ਬਾਏ। ਸੁਣੋ ਫਿਰ ਕਿਵੇਂ ਕੀ ਗਿਆ।
ਤਾਂ ਹੁਣ ਜਗ ਪਈਆਂ ਲਾਈਟਾਂ ਤੇ ਆਪਾਂ ਪਹੁੰਚ ਗਏ ਖੰਨੇ। ਹੁਣ ਪਾਉਣੇ ਅੱਗੇ ਗਾਂਹ ਅਮਲੋਹ, ਤਰਸੇਮ ਜੱਸੜ ਦੇ ਪਿੰਡ ਨੂੰ ਚਾਲੇ ਅਮਲੋਹ ਨੂੰ। ਤੇ ਵੇਖੋ ਆਪਣਾ ਬਲੌਗ। ਧੰਨਵਾਦ ਦੋਸਤੋ, ਤੇ ਇਹਨੂੰ ਐ ਸ਼ੇਅਰ ਕਰਦੇ ਰਿਹਾ ਕਰੋ, ਤੇ ਕਿਉਂਕਿ ਹੁਣ ਹੋ ਗਿਆ ਆਪਣਾ ਸ਼ਾਮ ਦਾ ਸਮਾਂ। ਤੇ ਚੰਗਾ ਫਿਰ, bye bye, tata, love you.